ਕਿੰਨਾ ਚੰਗਾ ਸਮਾਂ ਸੀ ਉਹ, ਕਿੰਨਾ ਚੰਗਾ ਸਮਾਂ ਸੀ। ਪੌਂ ਫੁਟਾਲਾ ਨਾਵਲ ਤੇ ਤੂਤਾਂ ਵਾਲਾ ਖੂਹ ਸੀ। ਪ੍ਰੇਮ ਚੰਦ ਦੀ ਕਹਾਣੀ ਪੜ੍ਹ ਖੁਸ਼ ਹੁੰਦੀ ਰੂਹ ਸੀ। ਲੇਖ ਪੱਕਾ ਮਿੱਤਰ ਚ, ਲੇਖ ਮੇਰਾ ਮਿੱਤਰ ਚ ਰਾਮ ਦਾ ਹੀ ਨਾਂ ਸੀ। ਕਿੰਨਾ ਚੰਗਾ ਸਮਾਂ ਸੀ ਉਹ, ਕਿੰਨਾ ਚੰਗਾ ਸਮਾਂ ਸੀ। ਪਲਾਸੀ ਦਾ ਯੁੱਧ ਪੜ੍ਹਿਆ ਵਿਦਰੋਹ ਸੀ। ਲੰਚ ਸਮੇਂ ਨਾਲੋਂ ਪਹਿਲਾਂ ਪੈ ਜਾਂਦੀ ਖੋਹ ਸੀ। ਰੋਟੀ ਖਾ ਕੇ ਕਿਸੇ ਦੀ, ਰੋਟੀ ਖਾ ਕੇ ਕਿਸੇ ਦੀ ਲੈਂਦੇ ਹੋਰਾਂ ਦਾ ਨਾਂ ਸੀ। ਕਿੰਨਾ ਚੰਗਾ ਸਮਾਂ ਸੀ ਉਹ, ਕਿੰਨਾ ਚੰਗਾ ਸਮਾਂ ਸੀ। Sin theta, cos theta, Pythagoras ਥਿਊਰਮਾਂ, class ਵਿੱਚ ਕੋਈ ਕੋਈ ਹੱਲ ਕਰਦਾ ਸੀ ਸੂਰਮਾ। Sin theta, cos theta, Pythagoras ਥਿਊਰਮਾਂ, class ਵਿੱਚ ਕੋਈ ਕੋਈ ਹੱਲ ਕਰਦਾ ਸੀ ਸੂਰਮਾ। ਮੈਥ ਵਿੱਚੋਂ ਹੱਥ ਤੰਗ, ਹਿਸਾਬ ਵਿੱਚੋਂ ਹੱਥ ਤੰਗ, 33 ਆਏ ਮਸਾਂ ਸੀ। ਕਿੰਨਾ ਚੰਗਾ ਸਮਾਂ ਸੀ ਉਹ, ਕਿੰਨਾ ਚੰਗਾ ਸਮਾਂ ਸੀ। H2O, CO2, Newton ਦਾ ਲਾ ਪੜ੍ਹੇ, ਪ੍ਰਯੋਗਸ਼ਾਲਾ ਸਾਇੰਸ ਦੀ ਚ ਪਿੰਜਰ ਸੀ ਵੇਖ ਡਰੇ। ਡਰਾਇੰਗ ਵਿੱਚ ਹੱਥ ਸਾਡਾ, ਡਰਾਇੰਗ ਵਿੱਚ ਹੱਥ ਸਾਡਾ ਥੋੜ੍ਹਾ ਜਿਹਾ ਰਵਾਂ ਸੀ। ਕਿੰਨਾ ਚੰਗਾ ਸਮਾਂ ਸੀ ਉਹ, ਕਿੰਨਾ ਚੰਗਾ ਸਮਾਂ ਸੀ। ਸਰੀਰਕ ਸਿੱਖਿਆ ਦਾ ਵਿਸ਼ਾ ਜੋ ਪਸੰਦ ਸੀ, ਆ ਲੌਂਗ ਜੰਪ ਦੌੜ ਦੂੜ ਟੱਪ ਜਾਂਦੇ ਕੰਧ ਸੀ। ਸਰੀਰਕ ਸਿੱਖਿਆ ਦਾ ਵਿਸ਼ਾ ਜੋ ਪਸੰਦ ਸੀ, ਆ ਲੌਂਗ ਜੰਪ ਦੌੜ ਦੂੜ ਟੱਪ ਜਾਂਦੇ ਕੰਧ ਸੀ। ਹੁਣ ਵਾਂਗੂ ਸਾਹ ਨਹੀਂਓ, ਹੁਣ ਵਾਂਗੂ ਸਾਹ ਨਹੀਂਓ ਚੜ੍ਹਦਾ ਜਮਾਂ ਸੀ। ਕਿੰਨਾ ਚੰਗਾ ਸਮਾਂ ਸੀ ਉਹ, ਕਿੰਨਾ ਚੰਗਾ ਸਮਾਂ ਸੀ। ਬਾਲ ਸਭਾ ਲੱਗਦੀ ਸੀ ਹਰ ਸ਼ਨੀਵਾਰ ਨੂੰ, ਪਹਿਲੀਆਂ ਚ ਆਵਾਜ਼ ਪੈਂਦੀ ਰਿੱਕੀ ਖਾਕਸਾਰ ਨੂੰ, ਪਹਿਲੀਆਂ ਚ ਆਵਾਜ਼ ਪੈਂਦੀ ਰਿੱਕੀ ਖਾਕਸਾਰ ਨੂੰ। ਗੀਤ ਮਾਣਕ ਸਾਹਿਬ ਦਾ, ਗੀਤ ਮਾਣਕ ਸਾਹਿਬ ਦਾ ਗਾਉਂਦਾ ਹੁੰਦਾ ਮਾਂ ਸੀ। ਕਿੰਨਾ ਚੰਗਾ ਸਮਾਂ ਸੀ ਉਹ, ਕਿੰਨਾ ਚੰਗਾ ਸਮਾਂ ਸੀ। ਕੁੱਤਾ ਜਦੋਂ ਲਾਲਚੀ ਸੀ, ਪਿਆਸਾ ਜਦੋਂ ਕਾਂ ਸੀ, ਲੂੰਬੜੀ ਚਲਾਕ ਸੀ ਤੇ ਲੇਖ ਮੇਰੀ ਗਾਂ ਸੀ।